ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਆਪਾਂ ਬਣਾਵਾਂਗੇ ਮਿਕਸ ਜਿਹੀ ਕਰਕੇ ਸਬਜ਼ੀ, ਜਿਹੜੀ ਕਿ ਸਰਦੀਆਂ ਦੇ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ, ਨਾਲ ਹੋਵੇ ਗਲਗਲ ਦਾ ਅਚਾਰ, ਤੇ ਜਿਹਦੀ ਰੈਸਪੀ ਆਪਾਂ ਪਾਈ ਹੋਈ ਹੈ, ਇਹ ਵੀ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਤੇ ਨਾਲ ਹੋਵੇ ਮੱਕੀ ਦੀ ਰੋਟੀ। ਤੇ ਲੋ ਜੀ, ਅੱਜ ਆਪਾਂ ਲਿਆ ਸੀ ਗਾਜਰ, ਮਟਰ, ਮੇਥੀ ਤੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ। ਤੇ ਇਹਨੂੰ ਆਪਾਂ ਪਿਆਜ਼ਾਂ ਨੂੰ ਪਹਿਲਾਂ ਬਰੀਕ ਬਰੀਕ ਜਿਹਾ ਕੱਟ ਲਿਆ ਸੀ। ਤੇਲ ਦੇ ਵਿੱਚ ਪਹਿਲਾਂ ਆਪਾਂ ਇਹਨੂੰ ਸੜਾ ਬਣਾ ਦੇਣਾ, ਫਿਰ ਆਪਾਂ ਪਾਣਾ ਇਹਦੇ ਵਿੱਚ ਅਦਰਕ ਤੇ ਹਰੀ ਮਿਰਚ ਦਾ ਪੇਸਟ। ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀ। ਤੁਸੀਂ ਚਾਹੋ ਤਾਂ ਕੱਦੂਕਸ ਕਰ ਲਿਓ, ਚਾਹੇ ਇਹਨੂੰ ਮਿਕਸੀ 'ਚ ਗੇੜਾ ਲਵਾ ਲਿਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਸਕਦੇ ਹੋ। ਤੇ ਤੇਲ ਮੈਂ ਇਹਦੇ ਵਿੱਚ ਬਹੁਤ ਥੋੜ੍ਹਾ ਜਿਹਾ ਪਾਇਆ ਸੀ, ਕਿਉਂਕਿ ਮੈਨੂੰ ਜਿਹੜੀਆਂ ਗਾਜਰਾਂ ਨੇ ਉਹ ਸੁੱਕੀਆਂ ਸੁੱਕੀਆਂ ਜਿਹੀਆਂ ਪਸੰਦ ਨੇ, ਵੀ ਬਿਲਕੁਲ ਸੁੱਕੀਆਂ ਸੁੱਕੀਆਂ ਜਿਹੀਆਂ ਬਣਨ। ਤੇਲ ਦੇ ਵਿੱਚ ਮੈਨੂੰ ਬਹੁਤਾ ਤੇਲ ਪਾਇਆ ਹੋਵੇ ਉੱਦਾਂ ਦੀ ਸਬਜ਼ੀ ਮੈਨੂੰ ਬਿਲਕੁਲ ਪਸੰਦ ਨਹੀਂ ਆਉਂਦੀ। ਤੇ ਤੁਸੀਂ ਕਿੱਦਾਂ ਦੀ ਸਬਜ਼ੀ ਖਾਣਾ ਪਸੰਦ ਕਰਦੇ ਹੋ, ਤੁਸੀਂ ਮੈਨੂੰ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੇਥੀ ਦੀ ਮੈਂ ਇੱਕ ਗੁੱਟੀ ਲਈ ਸੀ, ਥੋੜ੍ਹੀ ਜਿਹੀ ਮੈਂ ਮੇਥੀ ਦੇ ਪਕੌੜੇ ਬਣਾ ਲਏ ਸੀ, ਜਿਹਦੀ ਰੈਸਿਪੀ ਚੈਨਲ ਤੇ ਪਈ ਹੈ, ਤੁਸੀਂ ਜਾ ਕੇ ਦੇਖ ਲਿਓ। ਤੇ ਬਾਕੀ ਦੀ ਮੇਥੀ ਲਈ ਮੈਂ ਜਿਹੜੀ ਮੇਥੀ ਸੀ ਚੰਗੀ ਤਰ੍ਹਾਂ ਇਹਨੂੰ ਧੋ ਸਵਾਰ ਕੇ ਕੱਟ ਲਿਆ ਸੀਗਾ। ਤੇ ਆਲੂ, ਇਹ ਜਿਹੜੇ ਨਵੇਂ ਆਲੂ ਆ ਰਹੇ ਆ, ਇਹਦੇ ਵਿੱਚ ਛਿਲਕਾ ਬੜਾ ਪਤਲਾ ਪਤਲਾ ਜਿਹਾ ਹੁੰਦਾ ਤੇ ਇਹਨੂੰ ਆਪਾਂ ਬੜੀ ਆਸਾਨੀ ਨਾਲ ਇਦਾਂ ਹੀ ਛਿਲ ਸਕਦੇ ਹਾਂ। ਤੇ ਕਈ ਇਹਦੇ ਵਿੱਚ ਛਿਲਕੇ ਸਮੇਤ ਹੀ ਪਾ ਲੈਂਦੇ ਆ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਛਿਲਕਾ ਪਾਉਂਦੇ ਹੋ ਜਾਂ ਫਿਰ ਤੁਸੀਂ ਛਿਲਕਾ ਉਤਾਰ ਦਿੰਦੇ ਹੋ ਆਲੂਆਂ ਦਾ। ਤੇ ਲੋ ਜੀ, ਆਪਾਂ ਆਲੂਆਂ ਨੂੰ ਵੀ ਬਿਲਕੁਲ ਬਰੀਕ ਬਰੀਕ ਜਿਹਾ ਇਦਾਂ ਹੀ ਕੱਟ ਲੈਣਾ। ਉਧਰੋਂ ਹੁਣ ਆਪਣਾ ਤੜਕਾ ਰੱਖਿਆ ਹੋਇਆ ਤੇ ਇੱਧਰ ਮੈਂ ਆਲੂ ਚੀਰ ਰਹੀ ਹਾਂ। ਤੇ ਮੇਰੀ ਨਾ ਇਹ ਆਦਤ ਹੈ ਵੀ ਮੈਂ ਜਿਹੜੀ ਮਰਜ਼ੀ ਸਬਜ਼ੀ ਬਣਾਉਣੀ ਹੋਵੇ ਤੇ ਜੇ ਉਹਦੇ ਵਿੱਚ ਆਲੂ ਪੈਣਾ ਤੇ ਮੈਂ ਇੱਕ ਪਾਸੇ ਤੜਕਾ ਰੱਖਣ ਤੋਂ ਬਾਅਦ ਹੀ ਆਲੂ ਚੀਰਦੀ ਹਾਂ। ਗਾਜਰਾਂ ਮੈਂ ਪਹਿਲਾਂ ਚੀਰ ਲੂੰ, ਮਟਰ ਮੈਂ ਪਹਿਲਾਂ ਚੀਰ ਲੂੰ, ਪਰ ਜਿਹੜੇ ਆਲੂ ਆ ਉਹ ਮੈਂ ਨਾਲੋਂ ਨਾਲ ਹੀ ਚੀਰਦੀ ਹਾਂ, ਕਿਉਂਕਿ ਮੈਨੂੰ ਨਾ ਇੱਦਾਂ ਲੱਗਦਾ ਰਹਿੰਦਾ ਵੀ ਜੇ ਮੈਂ ਆਲੂ ਪਹਿਲਾਂ ਚੀਰ ਕੇ ਰੱਖ ਦਿੰਦੀ ਹਾਂ, ਮੈਨੂੰ ਲੱਗਦਾ ਵੀ ਉਹ ਕਾਲੇ ਕਾਲੇ ਜਿਹੇ ਹੋ ਜਾਂਦੇ ਆ ਤੇ ਮੈਨੂੰ ਮੁਰਝਾਏ ਮੁਰਝਾਏ ਜਿਹੇ ਲੱਗਣ ਲੱਗ ਜਾਂਦੇ ਆ, ਫਿਰ ਸਬਜ਼ੀ 'ਚ ਨਾ ਉਹਨਾਂ ਦਾ ਰੰਗ ਸੋਹਣਾ ਨਹੀਂ ਆਉਂਦਾ। ਇਸ ਲਈ ਮੈਂ ਆਲੂ ਨਾਲੋਂ ਨਾਲ ਹੀ ਚੀਰਦੀ ਹੁੰਦੀ ਹਾਂ, ਚਾਹੇ ਮੈਂ ਆਲੂ ਮਟਰ ਦੀ ਸਬਜ਼ੀ ਬਣਾਉਣੀ ਹੋਵੇ, ਚਾਹੇ ਆਲੂ ਪਕੌੜਿਆਂ ਦੀ ਸਬਜ਼ੀ ਬਣਾਉਣੀ ਹੋਵੇ। ਤੇ ਤੁਸੀਂ ਕਿੱਦਾਂ ਕਰਦੇ ਹੋ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲੋ ਜੀ, ਫਿਰ ਆਪਾਂ ਪਾਇਆ ਇਹਦੇ ਵਿੱਚ ਲੂਣ, ਹਲਦੀ ਤੇ ਨਾਲ ਪਾਈ ਆਪਾਂ ਲਾਲ ਮਿਰਚ। ਬਾਕੀ ਦੇ ਮਿਰਚ ਮਸਾਲੇ ਜਿਹੜੇ ਤੁਸੀਂ ਖਾਣਾ ਪਸੰਦ ਕਰਦੇ ਹੋ, ਤੁਸੀਂ ਆਪਣੀ ਪਸੰਦ ਅਨੁਸਾਰ ਪਾ ਸਕਦੇ ਹੋ। ਮੈਂ ਇਹਦੇ ਵਿੱਚ ਬਹੁਤੇ ਮਿਰਚ ਮਸਾਲੇ ਨਹੀਂ ਪਾਏ, ਕਿਉਂਕਿ ਸਰਦੀਆਂ ਦੇ ਵਿੱਚ ਵੈਸੇ ਹੀ ਘੁੰਮਾ ਫਿਰਾ ਬਹੁਤਾ ਨਹੀਂ ਹੁੰਦਾ, ਖਾ ਪੀ ਕੇ ਰਜਾਈਆਂ ਦੇ ਵਿੱਚ ਹੀ ਵੜ ਜਾਣਾ ਹੁੰਦਾ ਤੇ ਹਜਮ ਘੱਟ ਹੁੰਦੇ ਆ ਜ਼ਿਆਦਾ ਮਿਰਚ ਮਸਾਲੇ ਪਾਏ ਹੋਣ ਤਾਂ। ਤੇ ਫਿਰ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਮਟਰ, ਮੇਥੀ ਤੇ ਨਾਲ ਹੀ ਆਪਣੀ ਗਾਜਰ ਤੇ ਆਲੂ। ਜਿਹੜੇ ਆਲੂ ਨੇ ਬਰੀਕ ਬਰੀਕ ਰੱਖਿਓ, ਕਿਉਂਕਿ ਜਿਹੜੀ ਗਾਜਰ ਆਪਾਂ ਬਹੁਤ ਬਰੀਕ ਬਰੀਕ ਕੱਟੀ ਆ ਤੇ ਮੇਥੀ ਵੀ ਜਲਦੀ ਗਲ ਜਾਣੀ ਆ, ਮਟਰ ਵੀ ਜਲਦੀ ਗਲ ਜਾਣੇ ਆ, ਫਿਰ ਆਲੂ ਗਲਣ ਨੂੰ ਬਹੁਤ ਟਾਈਮ ਲੱਗਣਗੇ। ਇਸ ਲਈ ਆਲੂ ਥੋੜ੍ਹੇ ਬਰੀਕ ਹੀ ਕੱਟਣੇ ਆ ਆਪਾਂ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਸਾਰੇ ਪਾਸਿਓਂ, ਤਾਂ ਜੋ ਤੇਲ ਹੈ ਤੇ ਮਿਰਚ ਮਸਾਲੇ ਆ ਸਾਰੀ ਸਬਜ਼ੀ ਦੇ ਵਿੱਚ ਰਲ ਮਿਲ ਜਾਣ। ਅੱਛਾ, ਇਹ ਸਬਜ਼ੀ ਨੂੰ ਨਾ ਕਈ ਕੁੱਕਰ ਦੇ ਵਿੱਚ ਇੱਕ ਸੀਟੀ ਲਵਾ ਕੇ ਵੀ ਬਣਾ ਲੈਂਦੇ ਆ ਤੇ ਉਹ ਸਬਜ਼ੀ ਵੀ ਬਹੁਤ ਸਵਾਦ ਬਣਦੀ ਆ, ਪਰ ਉਹਦੇ ਵਿੱਚ ਨਾ ਥੋੜ੍ਹੀਆਂ ਗਾਜਰਾਂ ਨੇ ਜਿਹੜੀਆਂ ਜ਼ਿਆਦਾ ਘੁਲ ਮਿਲ ਜਾਂਦੀਆਂ ਨੇ ਤੇ ਇਹਦੇ ਵਿੱਚ ਜਿਹੜੀਆਂ ਗਾਜਰਾਂ ਨੇ ਥੋੜ੍ਹੀਆਂ ਖੜੀਆਂ ਖੜੀਆਂ ਜਿਹੀ ਰਹਿੰਦੀਆਂ ਨੇ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੱਦਾਂ ਦੀ ਸਬਜ਼ੀ ਬਣਾਉਣਾ ਪਸੰਦ ਕਰਦੇ ਹੋ, ਤੁਸੀਂ ਕੁੱਕਰ 'ਚ ਬਣਾਉਂਦੇ ਹੋ ਗਾਜਰਾਂ ਦੀ ਸਬਜ਼ੀ ਜਾਂ ਤੁਸੀਂ ਕੜਾਹੀ ਦੇ ਵਿੱਚ ਹੀ ਬਣਾਉਂਦੇ ਹੋ।
ਤੇ ਜਿਹੜਾ ਆਹ ਪਾਇਆ ਨਾ ਮੈਂ, ਇਹਦੇ ਨਾਲ ਮੈਂ ਕੱਲ੍ਹ ਬਣਾਈ ਸੀਗੀ ਗੋਭੀ ਦੀ ਸਬਜ਼ੀ, ਗੋਭੀ ਦੀ ਸੱਚ ਰੋਟੀ ਬਣਾਈ ਸੀਗੀ, ਤੇ ਰੋਟੀ ਵਿੱਚੋਂ ਨਾ ਥੋੜ੍ਹੀ ਜਿਹੀ ਪਿੱਠੀ ਬਚ ਗਈ ਸੀ ਗੋਭੀ ਦੀ, ਤੇ ਮੈਂ ਇਹ ਵੀ ਵਿੱਚ ਹੀ ਮਿਕਸ ਕਰਤੀ, ਇਹਦੇ ਨਾਲ ਥੋੜ੍ਹਾ ਜਿਹਾ ਹੋਰ ਸਵਾਦ ਆ ਜਾਊਗਾ। ਤੇ ਲੋ ਜੀ, ਇਹਨੂੰ ਆਪਾਂ ਢੱਕਣ ਲਾ ਕੇ ਹੁਣ ਰੱਖ ਦੇਣਾ ਤੇ 5 ਤੋਂ 7 ਮਿੰਟ ਦੇ ਵਿੱਚ ਆਪਣੀ ਜਿਹੜੀ ਥੋੜ੍ਹੀ ਆਲੂ ਹੈ ਪੱਕਣੇ ਸ਼ੁਰੂ ਹੋ ਜਾਣਗੇ। ਬਾਕੀ ਤੁਸੀਂ ਕੜਛੀ ਮਾਰਦੇ ਰਹੋ ਵਿੱਚ ਤੇ ਚੈੱਕ ਕਰਦੇ ਰਹੋ। ਤੇ ਆਹ ਦੇਖੋ, ਆਪਣੇ ਆਲੂ ਬਿਲਕੁਲ ਗਲ ਚੁੱਕੇ ਆ। ਤੇ ਆਲੂ ਜਦੋਂ ਗਲ ਗਏ, ਇਹਦਾ ਮਤਲਬ ਬਾਕੀ ਦੀਆਂ ਸਬਜ਼ੀਆਂ ਤਾਂ ਆਪੇ ਹੀ ਗਲ ਜਾਣੀਆਂ ਆ। ਤੇ ਲੋ ਜੀ, ਹੁਣ ਆਪਣੀ ਦੇਖੋ ਕਿੰਨੀ ਸੋਹਣੀ ਤੇ ਕਿੰਨੀ ਟੇਸਟੀ ਦੇਖਣ ਦੇ ਵਿੱਚ ਤੇ ਕਿੰਨੀ ਸੁੱਕੀ ਸੁੱਕੀ, ਬਿਲਕੁਲ ਤੇਲ ਨਹੀਂ ਹੈਗਾ ਇਹਦੇ ਵਿੱਚ, ਕਿੰਨੀ ਸਵਾਦ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਨਾਲ ਆਪਾਂ ਬਣਾਈ ਸੀ ਸੋਹਣੀ ਜਿਹੀ ਪਰੌਂਠੀ ਤੇ ਸਵੇਰੇ ਚਾਹ ਦੇ ਨਾਲ ਆਪਾਂ ਖਾਈ ਸੀ। ਤੇ ਤੁਸੀਂ ਵੀ ਬਣਾਓ ਜੀ, ਖਾਓ ਜੀ। ਤੇ ਮੇਰੇ ਚੈਨਲ ਨੂੰ ਹੋਰ ਵੀਡੀਓਜ਼ ਦੇਖਣ ਲਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਨੇ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਤੇ ਮੈਨੂੰ ਸਪੋਰਟ ਕਰੋ। ਓਕੇ ਜੀ, ਬਾਏ ਬਾਏ।